Rajvir ਇਸ ਕਰਕੇ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਵਸਦਾ ਰਹੂਗਾ ਕਿਉਂਕਿ ਜੋ ਕੰਟਰੀਬਿਊਸ਼ਨ ਉਹਦਾ ਪੰਜਾਬੀਅਤ ਲਈ ਹੈ, ਉਹ ਸਾਫ਼ ਸੁਥਰਾ, ਸੁਚੱਜਾ ਤੇ ਨਿਸਵਾਰਥ ਹੈ। ਪਰ ਉਹ ਜਾਂਦਾ ਜਾਂਦਾ ਪੂਰੀ ਪੰਜਾਬੀਅਤ ਨੂੰ ਰਵਾ ਕੇ ਗਿਆ ਹੈ। ਅੱਜ ਹਰ ਬੰਦੇ ਦੀਆਂ ਅੱਖਾਂ ਨਮ ਨੇ, ਹਰ ਬੰਦਾ ਇਸ ਦਰਦ ਦੇ ਵਿੱਚ ਇੱਕ ਸੋ ਅਸੀਂ ਉਮੀਦ ਲਾ ਕੇ ਬੈਠੇ ਸੀ ਕਿ ਵਾਹਿਗੁਰੂ ਚਮਤਕਾਰ ਹੋਊਗਾ ਕੋਈ। ਅੱਜ ਇਹ ਚਰਚਾ ਜਿੱਥੇ ਹੋਊਗੀ ਕਿ ਇੱਕ ਇੱਕ Punjab ਦਾ ਨਾਮਵਰ ਬੰਦਾ ਦੁਨੀਆ ਤੋਂ ਚਲਾ ਗਿਆ, ਘੱਟੋ ਘੱਟ ਇਹ ਚਰਚਾ ਕਰੀਏ ਕਿ ਉਹ ਕਿਉਂ ਚਲਾ ਗਿਆ। ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ, ਸੰਦੀਪ ਨੰਗਲ ਅੰਬੀਆਂ ਗਿਆ ਇਸ ਇਸ ਦੁਨੀਆ ਤੋਂ। ਇਹ ਉਹ ਲੋਕ ਨੇ ਜਿਹੜੇ ਅੱਜ ਤੁਸੀਂ ਦੇਖੋ ਕਿ ਕਾਰਾਂ ਦੇ ਪਿੱਛੇ
ਫੋਟੋਆਂ ਬਣੀਆਂ ਹੋਈਆਂ, ਬਿਲਕੁਲ।
ਢਾਬਿਆਂ ਦੇ ਉੱਤੇ, ਪੰਜਾਬੀ ਜਿੱਥੇ ਵੀ ਪੰਜਾਬੀਅਤ ਦੀ ਗੱਲ ਹੁੰਦੀ ਹੈ, ਉਹਨਾਂ ਦੀਆਂ ਤਸਵੀਰਾਂ ਨਜ਼ਰ ਆਉਂਦੀਆਂ, Rajvir ਜਵੰਦੇ ਦੀਆਂ ਵੀ ਤੁਹਾਨੂੰ ਨਜ਼ਰ ਆਇਆ ਕਰਨਗੀਆਂ।